ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਆਲੂਆਂ ਦੀ ਸਬਜ਼ੀ। ਕਈ ਵਾਰ ਆਪਣੇ ਘਰੇ ਹਰੀ ਸਬਜ਼ੀ ਨਹੀਂ ਹੁੰਦੀ ਤੇ ਆਲੂਆਂ ਦੀ ਆਪਾਂ ਸਬਜ਼ੀ ਨਵੇਂ ਤਰੀਕੇ ਨਾਲ ਕਿਵੇਂ ਬਣਾਉਣੀ ਆ, ਉਹ ਤੁਸੀਂ ਪੂਰੀ ਵੀਡੀਓ ਵੇਖਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਲੂਆਂ ਦੀ ਆਪਾਂ ਸਬਜ਼ੀ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਆਪਾਂ 3 ਕੱਚੇ ਆਲੂ ਲੈਤੇ, ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਕੇ ਉਸ ਤੋਂ ਬਾਅਦ ਇਹਨਾਂ ਨੂੰ ਛਿੱਲ ਲਿਆ ਤੇ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਤੇ ਸੀਗੇ। ਕਈ ਵਾਰ ਆਲੂ ਫਿਰ ਕਾਲੇ ਨਹੀਂ ਪੈਂਦੇ ਕਿਤੇ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਨਾਂ ਨੂੰ ਕੱਦੂਕਸ਼ ਕਰਨਾ ਹੈ। ਆਪਾਂ ਆਲੂਆਂ ਨੂੰ ਕੱਦੂਕਸ਼ ਕਰਾਂਗੇ ਤੇ ਆਪਾਂ ਮੀਡੀਅਮ ਸਾਈਜ਼ ਤੇ ਆਪਾਂ ਆਲੂ ਨੂੰ ਕੱਦੂਕਸ਼ ਕਰਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਆਪਾਂ ਬਹੁਤ ਸੌਖੇ ਤਰੀਕੇ ਨਾਲ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਸਬਜ਼ੀ ਨੂੰ। ਕਈ ਵਾਰ ਐਂ ਹੁੰਦਾ ਨਾ ਵੀ ਆਪਣੇ ਘਰ ਵਿੱਚ ਹਰੀ ਸਬਜ਼ੀ ਨਹੀਂ ਹੁੰਦੀ ਕਿਤੇ, ਆਪਾਂ ਸਬਜ਼ੀ ਵੀ ਬਣਾਉਣੀ ਹੁੰਦੀ ਆ ਫਟਾਫਟ, ਤੇ ਫਿਰ ਆਲੂ ਤਾਂ ਆਪਣੇ ਸਾਰਿਆਂ ਦੇ ਘਰਾਂ ਵਿੱਚ ਹੁੰਦੇ ਹੀ ਆ। ਤੇ ਫਟਾਫਟ ਆਲੂਆਂ ਦੀ ਸਬਜ਼ੀ ਆਪਾਂ ਸੌਖੇ ਤਰੀਕੇ ਨਾਲ ਤੇ ਨਾਲੇ ਨਵੇਂ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ ਪੂਰੇ ਪਰਿਵਾਰ ਵਾਸਤੇ।
ਹਾਂਜੀ, ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਤੇ ਹੁਣ ਆਲੂਆਂ ਦੇ ਵਿੱਚ ਹੁੰਦਾ ਪਾਣੀ ਤੇ ਆਪਾਂ ਨੂੰ ਚੰਗੀ ਤਰ੍ਹਾਂ ਪਾਣੀ ਨੂੰ ਨਿਚੋੜ ਦੇਣਾਗਾ। ਤੇ ਆਪਾਂ ਹੁਣ ਇੱਕ ਭਾਂਡੇ ਦੇ ਵਿੱਚ ਰੱਖ ਲਾਂਗੇ ਸਾਰੇ ਆਲੂ ਨਿਚੋੜ ਕੇ। ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਤੇ ਇੱਕ ਭਾਂਡੇ ਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇੱਥੇ 2 ਚਮਚ ਪਾ ਦਾਂਗੇ ਵੇਸਣ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ। ਨਮਕ ਆਪਾਂ ਸਵਾਦ ਅਨੁਸਾਰ ਹੀ ਪਾਉਣਾ ਕਿਉਂਕਿ ਆਪਾਂ ਬਾਅਦ 'ਚ ਵੀ ਨਮਕ ਪਾਉਣਾ ਗਾ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਮਿਕਸ ਤੇ ਪਾਣੀ ਨਹੀਂ ਆਪਾਂ ਪਾਉਣਾ ਬਿਲਕੁਲ ਵੀ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਕਰਤਾ ਮਿਕਸ ਤੇ ਹੁਣ ਆਪਾਂ ਛੋਟੀਆਂ ਛੋਟੀਆਂ ਇਹਦੀਆਂ ਟਿੱਕੀਆਂ ਬਣਾ ਲਾਂਗੇ। ਟਿੱਕੀ ਦੀ ਸ਼ੇਪ ਦੇਤੀ ਆਪਾਂ ਐਡੀ ਐਡੀਆਂ। ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਸਰ੍ਹੋਂ ਦਾ ਤੇਲ ਲਾ ਲਿਆ ਤੇ ਸਾਰੀਆਂ ਟਿੱਕੀਆਂ ਆਪਾਂ ਇਸੇ ਤਰ੍ਹਾਂ ਹੀ ਬਣਾ ਕੇ ਤੇ ਪਲੇਟ ਦੇ ਵਿੱਚ ਰੱਖ ਦਾਂਗੇ। ਸਾਰੀਆਂ ਟਿੱਕੀਆਂ ਆਪਾਂ ਬਣਾ ਕੇ ਤੇ ਪਲੇਟ ਦੇ ਵਿੱਚ ਰੱਖ ਲਈਆਂ। ਚੱਲਦੇ ਹਾਂ ਆਪਾਂ ਗੈਸ ਨੂੰ।
ਹਾਂਜੀ, ਕੜਾਹੀ ਆਪਾਂ ਗੈਸ ਤੇ ਰੱਖ ਲਈ ਹੈ ਤੇ ਕੜਾਹੀ ਦੇ ਵਿੱਚ ਇੱਕ ਗਲਾਸ ਆਪਾਂ ਪਾਣੀ ਦੇ ਪਾ ਲਿਆ ਤੇ ਨਾਲ ਵਿੱਚ ਆਪਾਂ ਰੱਖਤਾ ਹੈਗਾ ਸਟੈਂਡ। ਸਟੈਂਡ ਦੇ ਉੱਪਰ ਰੱਖ ਦਾਂਗੇ ਆਪਾਂ ਹੁਣ ਟਿੱਕੀਆਂ ਵਾਲੀ ਪਲੇਟ ਤੇ ਆਪਾਂ ਇਹਨੂੰ ਢੱਕ ਦਾਂਗੇ ਤੇ ਆਪਾਂ ਸਿਰਫ 5 ਮਿੰਟ ਇਹਨਾਂ ਨੂੰ ਸੇਕ ਲਵਾਵਾਂਗੇ ਤੇ ਭਾਫ ਨਾਲ ਥੋੜ੍ਹੀਆਂ ਜਿਹੀਆਂ ਸਖਤ ਹੋ ਜਾਣਗੀਆਂ।
ਹਾਂਜੀ, ਜਦੋਂ ਨੂੰ ਆਪਣੀਆਂ ਟਿੱਕੀਆਂ ਬਣੀ ਜਾਂਦੀਆਂ ਤੇ ਉਦੋਂ ਨੂੰ ਆਪਾਂ ਪਿਆਜ਼ ਦਾ ਪੇਸਟ ਤਿਆਰ ਕਰ ਲੈਂਦੇ ਹਾਂ। ਤੇ ਹੁਣ ਆਪਾਂ 2 ਪਿਆਜ਼ ਲੈ ਲਏ ਆ, ਇਹਨਾਂ ਨੂੰ ਆਪਾਂ ਥੋੜ੍ਹੇ ਥੋੜ੍ਹੇ ਮੋਟੇ ਪੀਸਾਂ ਦੇ ਵਿੱਚ ਕੱਟ ਕੇ ਤੇ ਜੱਗ 'ਚ ਪਾ ਲੈਂਦੇ ਹਾਂ।
ਤੇ ਦੋ ਆਪਾਂ ਲੈ ਲਏ ਟਮਾਟਰ, ਤੇ ਟਮਾਟਰਾਂ ਨੂੰ ਵੀ ਆਪਾਂ ਵਿੱਚੇ ਹੀ ਹੁਣ ਕੱਟ ਲੈਣੇ ਜੱਗ ਦੇ। ਦੋ ਹਰੀਆਂ ਮਿਰਚ ਪਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਲਸਣ ਪਾ ਦਾਂਗੇ। ਤੇ ਹੁਣ ਆਪਾਂ ਇੱਕ ਪੇਸਟ ਤਿਆਰ ਕਰਕੇ ਰੱਖ ਲਾਂਗੇ। ਪਿਆਜ਼ ਟਮਾਟਰ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਪੇਸਟ ਨੂੰ ਕੱਢ ਲੈਂਦੇ ਹਾਂ। ਹੁਣ ਆਪਾਂ ਭਾਂਡੇ ਦੇ ਵਿੱਚ ਕੱਢ ਲਿਆ ਸੀਗਾ ਤੇ ਹੁਣ ਆਪਣੀਆਂ ਇੱਧਰ ਟਿੱਕੀਆਂ ਵੀ ਬਣ ਕੇ ਤਿਆਰ ਹੋ ਗਈਆਂ, ਕਿੰਨੀਆਂ ਸਖਤ ਹੋ ਗਈਆਂ। ਤੇ ਹੁਣ ਆਪਾਂ ਗੈਸ ਕਰਤਾ ਬੰਦ। ਹੁਣ ਆਪਾਂ ਇਹ ਟਿੱਕੀਆਂ ਨੂੰ ਕੱਢ ਲੈਂਦੇ ਕੜਾਹੀ ਦੇ ਵਿੱਚ। ਇਹਦੇ ਵਿੱਚੋਂ ਆਪਾਂ ਟਿੱਕੀਆਂ ਨੂੰ ਕੱਢ ਲਿਆ ਤੇ ਟਿੱਕੀਆਂ ਆਪਣੀਆਂ ਵਧੀਆ ਬਣ ਕੇ ਤਿਆਰ ਹੋ ਗਈਆਂ। ਤੁਸੀਂ ਇਹਨਾਂ ਨੂੰ ਫਰਾਈ ਵੀ ਕਰ ਸਕਦੇ ਆ, ਫਰਾਈ ਕਰਕੇ ਇਹਨਾਂ ਦੀ ਸਬਜ਼ੀ ਵੀ ਬਣਾ ਸਕਦੇ ਆ ਇਸ ਤਰੀਕੇ ਨਾਲ। ਤੇ ਚਾਹੇ ਤੁਸੀਂ ਇਹਨਾਂ ਨੂੰ ਭਾਫ ਦੇ ਨਾਲ ਇਸ ਤਰ੍ਹਾਂ ਥੋੜ੍ਹੀਆਂ ਸਖਤ ਕਰਕੇ ਟਿੱਕੀਆਂ ਨੂੰ, ਤੇ ਇਹਨਾਂ ਦੀ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈਗੀ ਆ। ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਗੈਸ ਦੇ ਉੱਪਰ ਆਪਾਂ ਕੜਾਹੀ ਰੱਖਤੀ ਹੈ। ਕੜਾਹੀ ਦੇ ਵਿੱਚ ਅੱਧੀ ਕੜਛੀ ਪਾ ਦਾਂਗੇ ਸਰ੍ਹੋਂ ਦਾ ਤੇਲ। ਤੇਲ ਗਰਮ ਹੋ ਗਿਆ। ਅੱਧਾ ਚਮਚ ਪਾ ਦਾਂਗੇ ਸਾਬਤ ਜੀਰੇ, ਇੱਕ ਚਮਚ ਪਾ ਦਾਂਗੇ ਆਪਾਂ ਸਾਬਤ ਧਨੀਆ, ਇਹਨੂੰ ਦਰਦਰਾ ਜਿਹਾ ਕੁੱਟਿਆ ਹੋਇਆ। ਤੜਕੇ ਦੇ ਵਿੱਚ ਤੁਸੀਂ ਕਾਲੀ ਸਰ੍ਹੋਂ ਵੀ ਪਾ ਸਕਦੇ ਆ, ਪਰ ਮੈਂ ਕਾਲੀ ਸਰ੍ਹੋਂ ਨਹੀਂ ਪਾਈਗੀ। ਤੇ ਹੁਣ ਆਪਾਂ ਪਾ ਦਾਂਗੇ ਬਣਾਇਆ ਹੋਇਆ ਪੇਸਟ। ਟਮਾਟਰ ਪਿਆਜ਼ ਦੇ ਪੇਸਟ ਨੂੰ ਵੀ ਆਪਾਂ 2 ਕੁ ਮਿੰਟ ਭੁੰਨ ਲਾਂਗੇ ਚੰਗੀ ਤਰ੍ਹਾਂ। ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਗਾ ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਮਸਾਲਿਆਂ ਦੇ ਵਿੱਚ ਪਾ ਦਾਂਗੇ ਸਵਾਦ ਅਨੁਸਾਰ ਮਿਰਚ, ਜਿੰਨੀ ਕੁ ਆਪਾਂ ਮਿਰਚ ਖਾਂਦੇ ਉਸੇ ਹਿਸਾਬ ਨਾਲ ਆਪਾਂ ਪਾ ਲੈਣੀ ਆ। ਤੇ ਸਵਾਦ ਅਨੁਸਾਰ ਆਪਾਂ ਪਾ ਦਾਂਗੇ ਨਮਕ ਤੇ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਹਲਦੀ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ, ਅੱਧਾ ਕੁ ਚਮਚ ਪਾ ਦਾਂਗੇ ਅਮਚੂਰ ਪਾਊਡਰ ਦਾ। ਤੇ ਹੁਣ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਮਿਕਸ। ਤੇ ਹੁਣ ਆਪਾਂ ਪਾਣੀ ਪਾ ਦਿੰਦੇ ਹਾਂ ਗ੍ਰੇਵੀ ਵਾਸਤੇ। ਜਿੰਨੀ ਕੁ ਗ੍ਰੇਵੀ ਰੱਖਣੀ ਉਸੇ ਹਿਸਾਬ ਨਾਲ ਆਪਾਂ ਪਾਣੀ ਪਾ ਦੇਣਾ ਗਾ। ਤੇ ਮੇਰੇ ਕੋਲੇ ਹੈਗਾ ਹਾਂ ਵੱਡਾ ਗਲਾਸ, ਤੇ ਵੱਡੇ ਗਲਾਸ ਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਪਾਣੀ ਬਚਾਇਆ ਹੋਇਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਇੱਥੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਇੱਕ ਉਬਾਲ ਆਉਣ ਤੱਕ ਆਪਾਂ ਵੇਟ ਕਰਾਂਗੇ। ਹੁਣ ਆਪਾਂ ਕੜਾਹੀ ਤੋਂ ਲਾਹ ਦਿੰਦੇ ਹਾਂ ਤੇ ਗ੍ਰੇਵੀ ਨੂੰ ਉਬਾਲ ਆ ਚੁੱਕਿਆ ਹੈਗਾ। ਤੇ ਹੁਣ ਆਪਾਂ ਜਿਹੜੀਆਂ ਟਿੱਕੀਆਂ ਬਣਾ ਕੇ ਰੱਖੀਆਂ ਗਾ, ਉਹ ਆਪਾਂ ਐਡ ਕਰ ਦਾਂਗੇ ਗ੍ਰੇਵੀ ਦੇ ਵਿੱਚ।
ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ ਗ੍ਰੇਵੀ ਦੇ ਵਿੱਚ ਟਿੱਕੀਆਂ ਨੂੰ। ਤੇ ਹੁਣ ਆਪਾਂ ਗੈਸ ਕਰ ਦਾਂਗੇ ਮੀਡੀਅਮ ਜਿਹਾ ਤੇ ਆਪਾਂ 5-7 ਮਿੰਟ ਆਪਾਂ ਢੱਕ ਕੇ ਰੱਖ ਦਿੰਦੇ ਹਾਂ। ਵਿੱਚ ਦੀ ਇੱਕ ਵਾਰੀ ਆਪਾਂ ਚੈੱਕ ਜ਼ਰੂਰ ਕਰ ਲਾਂਗੇ। ਹਾਂਜੀ, ਕੜਾਹੀ ਦਾ ਆਪਾਂ ਢੱਕਣ ਲਾਹ ਦਿੰਦੇ ਹਾਂ ਤੇ ਇੱਕ ਵਾਰੀ ਮੈਂ ਸਬਜ਼ੀ ਵਿੱਚ ਦੀ ਚੈੱਕ ਜ਼ਰੂਰ ਕੀਤੀ ਸੀਗੀ ਤੇ ਹੁਣ ਆਪਾਂ ਦੇਖ ਲੈਂਦੇ ਹਾਂ ਆਪਣੀ ਸਬਜ਼ੀ ਨੂੰ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਆ ਕਿੰਨੀ ਵਧੀਆ ਜਿਹੜੀ ਇਹ ਸਬਜ਼ੀ ਬਣੀ ਹੈਗੀ ਆ ਤੇ ਗ੍ਰੇਵੀ ਵੀ ਬਹੁਤ ਵਧੀਆ ਬਣੀ ਆ। ਨਾ ਹੀ ਜ਼ਿਆਦਾ ਆਪਾਂ ਪਤਲੀ ਗ੍ਰੇਵੀ ਰੱਖੀ, ਨਾ ਹੀ ਕੋਈ ਜ਼ਿਆਦਾ ਇਹ ਸੰਘਣੀ ਹੈ। ਜਦੋਂ ਇਹ ਠੰਡੀ ਹੋ ਗਈ, ਥੋੜ੍ਹੀ ਜਿਹੀ ਹੋਰ ਇਹ ਸਖਤ ਹੋ ਜੂਗੀ ਤੇ ਇਸ ਕਰਕੇ ਆਪਾਂ ਹੁਣ ਬੰਦ ਕਰ ਦਿੰਦੇ ਹਾਂ ਗੈਸ ਨੂੰ। ਹੁਣ ਆਪਾਂ ਕੜਾਹੀ ਨੂੰ ਲਾਹ ਦਾਂਗੇ। ਹਾਂਜੀ, ਸਬਜ਼ੀ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਆਪ ਹੀ ਦੇਖ ਸਕਦੇ ਆ, ਨਵੇਂ ਤਰੀਕੇ ਨਾਲ ਬਣਾਈ ਹੋਈ ਆਲੂ ਦੀ ਸਬਜ਼ੀ ਇੱਕ ਵਾਰੀ ਘਰ ਵਿੱਚ ਤੁਸੀਂ ਜ਼ਰੂਰ ਬਣਾ ਕੇ ਦੇਖੋ, ਬਹੁਤ ਟੇਸਟੀ ਬਣਦੀ ਹੈ ਤੇ ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾਈ ਹੈ। ਹਾਂਜੀ, ਅੱਜ ਦੀ ਨਵੇਂ ਤਰੀਕੇ ਨਾਲ ਬਣਾਈ ਹੋਈ ਸਬਜ਼ੀ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।